ਪ੍ਰਭ ਕੀ ਉਸਤਤਿ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ।
ਪ੍ਰਭ ਕੀ ਉਸਤਤ, ਹੁਣ ਆਪਣੀ ਗੱਲ ਛੱਡ ਕੇ ਹੁਣ ਸੰਤ ਵੀ ਗੁਰਸਿੱਖਾਂ ਵੱਲ ਹੋ ਗਏ। ਕਹਿੰਦੇ ਮੈਂ ਤਾਂ ਉਸਤਤ ਕਰਦਾ ਹੀ ਹਾਂ, ਹੇ ਸੰਤ ਮੀਤ ਤੁਸੀਂ ਵੀ ਪ੍ਰਭ ਕੀ ਉਸਤਤ ਕਰੋ, ਮੇਰੀ ਨਾ ਕਰਿਓ ਕਿਤੇ, ਮੇਰੀ ਉਸਤਤ ਨਾ ਕਰਨ ਲੱਗ ਜਾਓ, ਮੇਰੀ ਖੇਪ ਨੂੰ ਵੀ ਮੈਨੂੰ ਇਹ ਬਣਾ ਲਓਗੇ ਤੇ ਕਹਾਂ ਇੱਥੇ ਰੋਕਤਾ ਇੱਕਦਮ। ਗੱਲ ਕਹਿ ਬੈਠੇ Nanak ਨੇ ਵੀ ਖੇਪ ਹਮਾਰੀ, ਇੱਥੋਂ ਕਿਤੇ ਸੰਗਤ ਇੱਧਰ ਨੂੰ ਨਾ ਟੁੱਟ ਪਵੇ। ਜੇ ਇੱਧਰ ਡੈਮ ਦਾ ਪਾਣੀ ਟੁੱਟ ਗਿਆ, ਖੂਹ 'ਚ ਡੁੱਬ ਜਾਣਗੇ ਸਾਰੇ ਹੀ, ਬੇੜਾ ਗਰਕ ਕਰ ਲੈਣਗੇ ਆਪਣਾ। ਪ੍ਰਭ ਕੀ ਉਸਤਤ
ਕਰੋ ਸੰਤ ਮੀਤ,
ਕਰੋ ਸੰਤ ਮੀਤ, ਪ੍ਰਭ ਦੀ ਉਸਤਤ ਕਰੋ ਤੁਸੀਂ, ਪ੍ਰਭ ਤੁਹਾਡੇ ਅੰਦਰ ਹੈ ਸਭ ਦੇ। ਸਾਵਧਾਨ ਹੋ ਕੇ ਕਰਿਓ, ਕਦੇ ਉੱਤੋਂ ਉੱਤੋਂ ਪ੍ਰਭ ਦੀ ਕਰੀ ਜਾਓ, ਅੰਦਰੋਂ ਮੇਰੇ ਤੇ ਸ਼ਰਧਾ ਰੱਖੋ।
ਇਕਾਗਰ ਚੀਤ।
ਬਹੁਤ ਖਤਰਨਾਕ ਗੱਲ ਹੈ। ਇੱਕ ਇੱਕ ਗੱਲ ਬੜੀ ਸਾਵਧਾਨੀ ਨਾਲ ਸੁਣਨ ਵਾਲੀ ਹੈ Gurbani ਦੀ। ਸਾਵਧਾਨ ਹੋ ਕੇ ਕਰਿਓ, ਕਿਤੇ ਅੰਦਰੋਂ ਕੁਝ ਹੋਰ ਬਾਹਰੋਂ ਕੁਝ ਹੋਰ ਕਰਦੇ ਰਹੋ। ਸਾਵਧਾਨ ਇਕਾਗਰ ਚੀਤ ਹੋ ਕੇ, ਜਰਾ ਵੀ ਤੁਹਾਡੇ 'ਚ ਇਕਾਗਰਤਾ ਭੰਗ ਨਾ ਹੋਈ ਹੋਵੇ, ਮੇਰੇ ਤੇ ਨਾ ਤੁਸੀਂ ਕਿਤੇ ਰੱਖ ਲਿਓ ਸੂਈ ਥੋੜੀ ਬਹੁਤੀ ਵੀ। ਮੇਰੇ ਵਰਗੇ ਆਪ ਬਣੋ, ਜਿਹੋ ਜਿਹਾ ਮੈਂ ਕੀਤਾ ਇਹੋ ਜਿਹਾ ਆਪ ਕਰ ਲਓ, ਉਹ 'ਚ ਕੁਝ ਫਾਇਦਾ। ਜੇ ਸੂਈ ਹਿੱਲ ਗਈ ਨਾ ਮਨ ਵਾਲੀ, ਮੇਰੇ ਵੱਲ ਨੂੰ ਇੱਛਾ ਹੋ ਗਈ, ਡੁੱਬ ਜਾਓਗੇ ਫਿਰ, ਫਿਰ ਨਹੀਂ ਕੋ ਮਿਲਣਾ। ਸਾਵਧਾਨ ਇਕਾਗਰ ਚੀਤ। ਹਾਂ,
ਸੁਖਮਨੀ ਸਹਿਜ ਗੋਬਿੰਦ ਗੁਣ ਨਾਮ, ਜਿਸ ਮਨ ਬਸੇ ਸੋ ਹੋਤ ਨਿਧਾਨ।
ਸੁਖ ਮਨੀ, ਮਨਾਂ ਵਿੱਚ ਸੁਖ ਬਣੀ ਨਹੀਂ ਹੈ, ਨੰਨਾ ਨੰਨਾ ਬੋਲਣਾ।
ਸੁਖਮਨੀ ਸਹਿਜ ਗੋਬਿੰਦ ਗੁਣ ਨਾਮ।
ਹਾਂ, ਬਣੀ ਨਹੀਂ ਹੈ, ਮਣੀ ਦਾ ਬਣਾ ਦਿੱਤਾ ਸਾਹਿਬ ਸੋਨੇ। ਹਾਂ, ਹੁਣ ਤਾਂ ਨਾਲੇ ਕੁਆਂਟਲ ਨੇ ਮਣ ਹਣੇ ਨਹੀਂ,
ਸੁਖਮਨੀ ਸਹਿਜ ਗੋਬਿੰਦ ਗੁਣ ਨਾਮ,
ਹੁਣ ਤਾਂ ਕੁਆਂਟਲਾਂ 'ਚ ਹੈ ਸਭ ਕੁਝ। ਸੁਖ ਮਨੀ ਮਨਾਂ ਵਿੱਚ ਸੁਖ ਪੈਦਾ ਕਰਨ ਵਾਲੀ ਬਾਣੀ ਹੈ। ਸਾਰੀ Gurbani ਸੁਖ ਮਨਾਂ ਸੁਖ ਪੈਦਾ ਕਰਨ ਵਾਲੀ ਹੈ। ਸੁਖਮਨੀ ਸੁਖ, ਸੁਖਮਨੀ ਉਤੇ ਸੁਖ ਕਿਹਾ, ਇੱਥੇ ਸੁਖਮਨੀ ਸਹਿਜ ਕਹਤਾ।
ਸਹਿਜ ਸਹਿਜ
ਸਹਿਜ ਹੀ ਸੁਖ ਹੈ। ਜੇ ਮਨ ਟਿਕਿਆ ਹੋਇਆ ਸੁਖ ਹੈ, ਜੇ ਸੁਖ ਹੈ ਤਾਂ ਟਿਕਿਆ ਹੋਇਆ। ਸਹਿਜ ਸੁਖ ਦੋ ਇਕੱਠੇ ਆਏ ਨੇ ਲਫ਼ਜ਼ ਬਹੁਤ ਜਗ੍ਹਾ Gurbani 'ਚ। ਸਹਿਜ ਨਾਲ ਸੁਖ ਹੁੰਦਾ, ਸਹਿਜ ਔਰ ਸੁਖ ਇੱਕ ਸਿੱਕੇ ਦੇ ਦੋ ਪਹਿਲੂ ਨੇ। ਜੇ ਮਨ ਟਿਕਿਆ ਹੋਇਆ ਤਾਂ ਸੁਖ ਹੈ, ਜੇ ਸੁਖ ਹੈ ਤਾਂ ਟਿਕਿਆ ਹੋਇਆ, ਜੇ ਟਿਕਿਆ ਨਹੀਂ ਹੋਇਆ ਮਨ ਸੁਖ ਹੈ ਨਹੀਂ। ਇੱਕੋ ਹਾਂ ਬੇਚੈਨ ਤਾਂ ਦੁੱਖ ਹੈ।
ਬੇਚੈਨ ਦਾ ਦੁੱਖ ਆ, ਬੇਚੈਨ ਦਾ ਦੁੱਖ ਆ।
ਉੱਥੇ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਸੀ, ਇੱਥੇ ਸੁਖਮਨੀ ਸਹਿਜ,
ਅੰਮ੍ਰਿਤ ਪ੍ਰਭ ਪ੍ਰਭ ਕਾ ਨਾਮ।
ਸਹਿਜ।
ਇੱਥੇ ਸੁਖ ਨਹੀਂ ਵਰਤਿਆ, ਸਹਿਜ ਵਰਤਿਆ ਹੋਇਆ।
ਭਗਤ ਮਨਾ ਭਗਤ ਜਨਾਂ ਕੇ ਮਨ ਬਿਸਰਾਮ।
ਇਹ ਆਖਰੀ ਅਸ਼ਟਪਦੀ ਉੱਥੇ ਸਭ ਪਹਿਲੀ ਹੈ। ਦੋਹਾਂ ਦਾ ਦੇਖੋ ਵਿਚਾਲੇ ਵਿਚਾਲੇ ਇਹ ਗੱਲ ਆਈ ਹੋਈ। ਜਿੱਥੇ ਵੀ ਤੁਸੀਂ ਦੇਖੋਗੇ ਵਿਚਾਲੇ ਵਿਚਾਲੇ ਕੀ ਕਿਸ ਤਰੀਕੇ ਨਾਲ Gurbani ਦਾ ਵਿਊ ਰਚਿਆ ਹੋਇਆ, ਬੜੀ ਦੇਖਣ ਵਾਲੀ ਗੱਲ ਹੈ ਇਹ। ਸੁਖਮਨੀ ਸਹਿਜ,
ਗੋਬਿੰਦ ਗੁਣ ਨਾਮ।
ਗੋਬਿੰਦ ਗੁਣ ਨਾਮ,
ਇੱਥੇ ਗੋਬਿੰਦ ਆ ਗਿਆ, ਉੱਥੇ ਅੰਮ੍ਰਿਤ ਪ੍ਰਭ ਆ ਗਿਆ, ਇੱਥੇ ਗੋਬਿੰਦ ਆ ਗਿਆ। ਗੱਲ ਉਹੀ ਹੈ, ਉੱਥੇ ਪ੍ਰਭ ਦੀ ਜਗ੍ਹਾ ਇੱਥੇ ਗੋਬਿੰਦ ਆ ਗਿਆ। ਪੰਕਤੀ ਬਿਲਕੁਲ ਉਹੀ ਹੈ, ਅਰਥ ਬਿਲਕੁਲ ਉਹੀ ਨੇ, ਲਫ਼ਜ਼ ਬਦਲਤੇ। ਸੁਖਮਨੀ ਸਹਿਜ ਗੋਬਿੰਦ
ਗੁਣ ਨਾਮ ਜਿਸ ਮਨ ਬਸੇ ਸੋ ਹੋਤ ਨਿਧਾਨ।
ਗੋਬਿੰਦ ਗੁਣ ਨਾਮ, ਗੁਣ ਆ ਗਿਆ ਇੱਥੇ ਲਫ਼ਜ਼। ਗੋਬਿੰਦ ਕੇ ਜਿਹੜੇ ਗੁਣ ਨੇ ਇਹੀ ਨਾਮ, ਗੋਬਿੰਦ ਕੇ ਗੁਣ ਗਾਵੋ ਸਾਧੋ। ਜਿਹੜੇ ਗੋਬਿੰਦ ਦੇ ਗੁਣ ਨੇ ਇਹੀ ਨਾਮ, ਇਹਦੇ ਵਿੱਚ ਹੀ ਗਿਆਨ ਨਾਮ। ਹਾਂ,
ਸੁਖਮਨੀ ਸਹਿਜ ਗੋਬਿੰਦ ਗੁਣ ਨਾਮ, ਜਿਸ ਮਨ ਬਸੇ ਸੋ ਹੋਤ ਨਿਧਾਨ।
ਜਿਸ ਮਨ ਵਸੇ, ਜਿਹਦੇ ਮਨ ਦੇ ਵਿੱਚ ਗੁਣ ਵਸ ਜਾਣ। ਵਸਣਾ ਕੀ ਆ, ਹੁਣ ਗੁਣ ਵਸਣੇ ਨੇ। ਗੋਬਿੰਦ ਦੇ ਗੁਣ ਨੇ ਜਿਹੜੇ, ਗੋਬਿੰਦ ਦੇ ਗੁਣ ਹੀ ਮਨ ਧਾਰਨ ਕਰ ਲੈਂਦਾ। ਗੋਬਿੰਦ ਅਲਿਪਤ ਰਹਿੰਦਾ ਮਾਇਆ ਤੇ, ਇਹ ਵੀ ਅਲਿਪਤ ਹੋ ਜਵੇ। ਗੋਬਿੰਦ ਗੁਣ ਨਾਮ,
ਨਾਮ ਜਿਸ ਮਨ ਬਸੇ ਸੋ ਹੋਤ ਨਿਧਾਨ।
ਜਿਸ ਮਨ ਵਸੇ, ਜਿਹਦੇ ਵਿੱਚ ਮਨ ਦੇ ਵਿੱਚ ਬਸ ਜਾਣ ਗੁਣ, ਉਹ ਮਨ ਨਿਧਾਨ ਹੋ ਜਾਂਦਾ, ਖਜ਼ਾਨਾ ਬਣ ਜਾਂਦਾ, ਗੁਣਾਂ ਦਾ ਖਜ਼ਾਨਾ ਬਣ ਜਾਂਦਾ ਉਹ। ਨਿਧਾਨ ਖਜ਼ਾਨੇ ਨੂੰ ਕਹਿੰਦੇ ਨੇ। ਗੁਣ ਨਿਧਾਨ, ਗੁਣ ਤਿਨ ਹੀ ਪਾਇਓ ਜਾ ਕੋ ਕਿਰਪਾ ਧਾਰੀ।
ਧਾਰੀ।
ਤੂੰ ਸਾਹਿਬ ਗੁਣੀ ਨਿਧਾਨ।
ਨਿਧਾਨਾ।
ਜਿਹੜਾ ਗੁਣ ਨਿਧਾਨ ਸਾਹਿਬ ਹੋ ਜਾਂਦਾ, ਸਾਹਿਬ ਗੁਣੀ ਨਿਧਾਨ ਬਣ ਜੂਗਾ। ਹਾਂ, ਸੋ ਹੋਤ ਨਿਧਾਨ।
ਸਰਬ ਇੱਛਾ ਤਾਕੀ ਪੂਰਨ ਹੋਏ, ਪ੍ਰਧਾਨ ਪੁਰਖ ਪ੍ਰਗਟ ਸਭ ਲੋਏ।
ਸਰਬ ਇੱਛਾ ਤਾਂ ਕੀ ਪੂਰਨ ਹੋਏ, ਉਹਦੀ ਸਭ ਇੱਛਾ ਪੂਰੀ ਹੋ ਜਾਂਦੀ ਹੈ, ਇੱਛਾ ਕੋਈ ਰਹਿੰਦੀ ਹੋਈ ਨਹੀਂ। ਪਹਿਲਾਂ ਇੱਛਾ ਰੋਕੀਆਂ ਹੋਈਆਂ ਸੀ, ਪਹਿਲਾਂ ਮਨ ਮਾਇਆ ਤੋਂ ਰੋਕਿਆ ਹੋਇਆ ਸੀ, ਫਿਰ ਫਿਰ ਖੁੱਲਾ ਛੱਡਤਾ, ਖਰਗਾ ਪੈ ਖੜਤਾ ਛੁੱਟੇ
ਪ੍ਰਧਾਨ ਪੁਰਖ ਜੋ ਉੱਪਰ
ਜੋ ਉੱਪਰ
ਜਾਂ ਉੱਪਰ ਲਾਦਾ, ਫਿਰ ਉਹ ਇੱਛਾ ਕਰਦਾ ਹੀ ਨਹੀਂ। ਪਹਿਲਾਂ ਇੱਛਾ ਤੋਂ ਰੋਕਿਆ ਹੋਇਆ ਸੀ, ਫਿਰ ਇੱਛਾ ਕਰਦਾ ਹੀ ਨਹੀਂ। ਹਾਂ,
ਸਰਬ ਇੱਛਾ ਤਾਕੀ ਪੂਰਨ ਹੋਏ, ਪ੍ਰਧਾਨ ਪੁਰਖ ਪ੍ਰਗਟ ਸਭ ਲੋਏ।
ਪ੍ਰਧਾਨ ਪੁਰਖ, ਪੁਰਖਾਂ ਜੋ ਪ੍ਰਧਾਨ ਹੋ ਕੇ ਪ੍ਰਗਟ ਸਭ ਲੋਏ, ਸਾਰੇ ਹੋ ਉਹ ਸਾਰੇ ਆਲੇ ਦੁਆਲੇ ਜਿੰਨੀਆਂ ਵੀ ਮੱਤਾਂ ਨੇ, ਲੋਏ ਦਾ ਮਤਲਬ ਇੱਥੇ ਮੱਤ ਹੈ, ਹਰ ਇੱਕ ਮੱਤ ਵਿੱਚ ਗਿਆਨ ਹੈ। ਜਿੰਨੀਆਂ ਉਸ ਵੇਲੇ ਮੱਤਾਂ ਹੁੰਦੀਆਂ ਨੇ ਆਲੇ ਦੁਆਲੇ ਉਹਦੇ ਸੰਪਰਕ 'ਚ, ਉਹਨਾਂ ਨੂੰ ਰੋਸ਼ਨੀ ਦਿੰਦਾ ਪ੍ਰਗਟ ਸਭ ਉਹਨਾਂ ਰੋਸ਼ਨੀ ਦੇ ਵਿੱਚ ਵੱਡੀ ਰੋਸ਼ਨੀ ਦੇ ਤੌਰ ਤੇ ਪ੍ਰਗਟ ਹੋ ਜਾਂਦਾ, ਪ੍ਰਗਟ ਸਭ ਲੋਏ ਸਾਰਿਆਂ ਦੇ ਵਿੱਚ ਵੱਡੀ ਰੋਸ਼ਨੀ ਕਰਦਾ।
ਲੋਏ।
ਜੇ ਵੱਡੀ ਰੋਸ਼ਨੀ ਵਾਲਾ ਕੋ ਬਲਬ ਜਗ ਪਵੇ, ਸੂਰਜ ਨਿਕਲਿਆ, ਤਾਰੇ ਹੁੰਦੇ ਨੇ ਛੋਟੇ ਬੜੇ, ਫਿਰ ਚੰਦਰਮਾ ਵੀ ਹੁੰਦਾ, ਤੇ ਸੂਰਜ ਨਿਕਲਿਆ ਸਾਰਿਆਂ ਨੂੰ ਸਾਰਿਆਂ ਨੂੰ ਲੋ ਕਰ ਦਿੰਦੇ, ਸਾਰਿਆਂ ਦੀ ਰੋਸ਼ਨੀ ਮੱਧਮ ਲੱਗਣ ਲੱਗ ਜਾਂਦੀ। ਹਾਂਜੀ।
ਸਭ ਤੇ ਊਚ ਪਾਏ ਅਸਥਾਨ, ਬਹੁਰ ਨ ਹੋਵੇ ਆਵਣ ਜਾਣ।
ਸਭ ਤੇ ਉੱਚ ਪਾਏ ਸਥਾਨ, ਸਭ ਤੇ ਉੱਚੇ ਸਥਾਨ ਤੇ ਪਹੁੰਚ ਜਾਂਦਾ, ਉਦੋਂ ਉੱਚਾ ਸਥਾਨ ਨਹੀਂ ਹੁੰਦਾ। Gurbani ਦੀ ਸੋਝੀ ਤੋਂ ਉੱਪਰ ਸਥਾਨ ਕੋਈ ਨਹੀਂ, ਬ੍ਰਹਮ ਗਿਆਨ ਤੇ ਉੱਪਰ ਸਥਾਨ ਕੋਈ ਨਹੀਂ, ਆਤਮਦਰਸ਼ੀ ਤੋਂ ਉੱਪਰ ਸਥਾਨ ਕੋਈ ਨਹੀਂ, ਜੀਵਨ ਮੁਕਤੀ ਤੋਂ ਉੱਪਰ, ਚਾਰ ਪਦਾਰਥਾਂ ਤੋਂ ਉੱਪਰ ਸਥਾਨ ਕੋਈ ਨਹੀਂ। ਜੀਵਨ ਮੁਕਤੀ ਤੋਂ ਉੱਪਰ ਚਾਰ ਨਾਮ ਹੈ, ਜੀਵਨ ਮੁਕਤੀ ਤੋਂ ਉੱਪਰ ਜੋ ਹੈ ਕੁਛ। ਹਾਂਜੀ।
ਸਭ ਤੇ ਊਚ ਪਾਏ ਅਸਥਾਨ, ਬਹੁਰ ਨ ਹੋਵੇ ਆਵਨ ਜਾਣ।
ਬਹੁਤ ਸਭ ਤੋਂ ਉੱਚਾ ਜਿਹਨੂੰ ਨਾਮ ਨਾਲ ਜੁੜ ਕੇ ਜੋ ਵਿਆਖਿਆ ਕਰ ਰਿਹਾ ਹੈ, ਨਾਮ ਦਾ ਵਿਖਿਆਨ ਕਰ ਰਿਹਾ, ਉੱਚੇ ਸਥਾਨ ਹੈ, ਸਭ ਤੋਂ ਉੱਚ ਪਾਏ ਸਥਾਨ,
ਅਸਥਾਨ, ਬਹੁਰ ਨ ਹੋਵੇ ਆਵਨ ਜਾਣ।
ਬਹੁਤ ਨਾ ਹੁਣ ਨਹੀਂ ਉਹਦਾ ਜਨਮ ਹੋ ਸਕਦਾ, ਬਹੁਤ ਨਾ ਹੋਵੇ। ਉਹ ਜਿਹੜਾ ਇੱਕ ਜਨਮ ਮਿਲਣਾ ਨਾ ਮੁਕਤੀ ਵਾਲਿਆਂ ਨੂੰ, ਉਹ ਇਹਨੂੰ ਨਹੀਂ ਮਿਲਦਾ। ਉਹ ਜਿਹੜੇ ਰਿਜ਼ਰਵ ਬੈਠੇ ਨੇ ਨਾ, ਲੋੜ ਪੈਣ ਤੇ ਆ ਸਕਦੇ ਨੇ ਇੱਥੇ, ਜਾਂ ਜ਼ਿਆਦਾ ਹੀ ਲੋੜ ਪੈ ਜਾਂਦੀ ਹੈ ਫਿਰ ਛੰਟਵਾਂ ਆਉਂਦਾ ਉੱਥੋਂ ਸੈਨਾਪਤੀ, ਉਹ ਫਿਰ ਉਹਨਾਂ 'ਚ ਨਹੀਂ ਹੁੰਦਾ, ਉਹਨਾਂ ਨੂੰ ਇੱਕ ਜਨਮ ਲੈਣਾ ਪੈਂਦਾ। ਹਾਂਜੀ।
ਹਰ ਧਨ ਖਾਟ ਚਲੇ ਜਨ ਸੋਏ, Nanak ਜਿਸੇ ਜਿਸੇ ਪ੍ਰਾਪਤ ਹੋਏ।
ਹਰ ਤਨ ਖਾਟ ਚਲੈ ਜਨ ਸੋਏ, ਉਹ ਜਨ ਇੱਥੋਂ, ਉਹ ਵਿਅਕਤੀ ਇੱਥੋਂ ਹਰ ਤਨ ਖੱਟ ਕੇ ਜਾਂਦੇ ਨੇ। ਹਾਂ,
Nanak ਜਿਸੇ ਪ੍ਰਾਪਤ ਹੋਏ।
Nanak ਕਹਿੰਦਾ ਜਿਹਨੂੰ ਪ੍ਰਾਪਤ ਹੋਊ, ਕੋਈ ਲੁੱਟ ਕੇ ਥੋੜੀ ਲੈ ਜਾਊਗਾ ਵੀ ਫੌਜ ਬਣਾ ਲਈ। ਜ਼ਿਆਦਾ ਚੇਲੇ ਵਧਾਉਣ ਦੀ ਲੋੜ ਨਹੀਂ ਹੈ, ਕਿਉਂਕਿ ਹਰ ਧਨ ਖੱਟਣ ਵਾਲੀ ਚੀਜ਼ ਹੈ, ਡਾਕਾ ਮਾਰਨ ਵਾਲੀ ਗੱਲ ਹੈ ਨਹੀਂ। ਜੇ ਤੁਸੀਂ ਡਾਕਾ ਮਾਰ ਲਓਗੇ, ਜ਼ਿਆਦਾ ਆਦਮੀ ਹੋ ਜਾਓਗੇ, ਤੁਸੀਂ ਹਰ ਧਨ ਜ਼ਿਆਦਾ ਲੁੱਟ ਕੇ ਲੈ ਜਾਓਗੇ ਤਾਂ ਗਾਹਾਂ ਤੁਹਾਡਾ ਛੁਟਕਾਰਾ ਹੋ ਜਾਊਗਾ। ਬਹੁਤੇ ਵਧਾਉਣ ਦੀ ਇਹਦੀ ਲੋੜ ਹੀ ਨਹੀਂ ਹੈ। ਜਿਹਨੂੰ ਪ੍ਰਾਪਤ ਦਰਗਾਹ ਤੋਂ ਹੁੰਦਾ ਉਹ ਖੱਟ ਸਕਦਾ, ਫਿਰ ਲੋੜ ਕੀ ਹੈ ਬਾਕੀ ਬਈ ਭੀੜ ਕਰਨ ਦੀ ਕੀ ਲੋੜ ਹੈ ਸਾਨੂੰ, ਭੀੜ ਕਰਨ ਦੀ ਕੀ ਲੋੜ ਹੈ? ਉਹਦਾ ਜਿੱਥੇ ਬਾਰਿਸ਼ ਵੀ ਹੁੰਦੀ ਹੋਵੇ, ਜਦੋਂ ਦੇਖੋ ਪੈਸੇ ਵੀ ਸੁੱਟਦਾ ਹੋਵੇ, ਤੇ ਜਿੰਨੇ ਥੋੜੇ ਚੁਗਣ ਵਾਲੇ ਹੋਣ ਉਹ ਚੰਗਾ ਕਿ ਬਹੁਤੇ ਹੋਣ? ਬਹੁਤੇ ਇੱਕ ਦੂਏ ਨੂੰ ਧੱਕੇ ਦੇਈ ਜਾਣਗੇ ਫਿਰ।
ਹਾਂਜੀ, Nanak ਜਿਸੇ ਪ੍ਰਾਪਤ ਹੋਏ। ਹਾਂਜੀ।
ਖੇਮ।